ਦੋਸਤੋ ਅੱਜ ਮੈਂ ਤੁਹਾਡੇ ਨਾਲ ਚਰਚਾ ਕਰਨਾ ਚਾਹਨਾ ਹਾਂ ਜਿਹੜਾ ਬੜਾ ਅਨਿਆਏ ਹੋ ਰਿਹਾ ਵਾ ਪੰਜਾਬ ਦੇ ਸਿੱਖ ਨੌਜਵਾਨਾਂ ਨਾਲ ਭਾਈ ਅੰਮ੍ਰਿਤਪਾਲ ਸਿੰਘ ਅਤੇ ਦੂਸਰਿਆਂ ਨਾਲ ਜਿਨ੍ਹਾਂ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਡਿਬਰੂਗੜ੍ਹ ਦੀਆਂ ਅਸਾਮ ਦੀਆਂ ਜ਼ਿਲ੍ਹਿਆਂ ਵਿੱਚ ਪਿਛਲੇ 1 ਸਾਲ ਤੋਂ ਜ਼ਿਆਦਾ ਨਜ਼ਰਬੰਦ ਕੀਤਾ ਹੋਇਆ ਮੈਨੂੰ ਸਮਝ ਨਹੀਂ ਆਉਂਦੀ ਕਿ ਪੰਜਾਬ ਹੋਵੇ ਤੇ ਪੰਜਾਬ ਇੱਕੋ ਇੱਕ ਸਟੇਟ ਹੈ ਜਿੱਥੇ ਇੱਕ ਮਾਈਨੋਰਿਟੀ ਸਿੱਖਾਂ ਦਾ ਬੋਲਬਾਲਾ ਹੈ ਔਰ ਹਮੇਸ਼ਾ ਇੱਥੇ ਪੰਜਾਬ ਦੇ ਵਿੱਚ ਜਿਹੜਾ ਚੀਫ ਮਿਨਿਸਟਰ ਬਣਦਾ ਉਹਦੀ ਪਹਿਲੀ ਤਰਜੀਹ ਇਹ ਹੁੰਦੀ ਆ ਕਿ ਮੈਂ ਆਪਣੀ ਕਮਿਊਨਿਟੀ ਦਾ ਪੰਜਾਬ ਦੇ ਕਿਸਾਨਾਂ ਦਾ ਪੰਜਾਬ ਦੇ ਮੁੱਦਿਆਂ ਦੇ ਪੈਰਵਾਹੀ ਕਰਾਂ ਔਰ ਪੰਜਾਬ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਦੁਖਾਨਤ ਨਾ ਵਾਪਰਨਦਿਆਂ ਪਰੰਤੂ ਭਗਵੰਤ ਮਾਨ ਤੇ ਮੈਨੂੰ ਬਹੁਤ ਰੰਜ ਬੜਾ ਅਫਸੋਸ ਔਰ ਬਹੁਤ ਭਾਰੀ ਇਹ ਗਿਲਾ ਹੈ ਕਿ ਤੂੰ ਪੰਜਾਬ ਦਾ ਰਹਿਣ ਵਾਲਾ ਹੋ ਕੇ ਇੱਕ ਪੰਜਾਬ ਦੀ ਇਨਕਲਾਬੀ ਪੱਗ ਬਨ ਕੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਟੰਗ ਕੇ ਕਰ ਕੀ ਰਹੇ ਹੋਂ ਤੁਸੀਂ ਦਿੱਲੀ ਦੇ ਕਹਿਣ ਦੇ ਉੱਤੇ ਪਹਿਲਾਂ ਭਾਈ ਅਮਰਪਾਲ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਕਲਸੀ ਔਰ ਹੋਰ ਨਾ ਨੌਜਵਾਨਾਂ ਤੇ ਐਨਐਸਏ ਲਈ ਜੋ ਕਿ ਸਰਾਸਰ ਗਲਤ ਸੀ ਅਗਰ ਪੰਜਾਬ ਦੇ ਵਿੱਚ ਉਹਨਾਂ ਨੇ ਕੋਈ ਵੀ ਗੱਲ ਕਾਨੂੰਨ ਤੋੜਿਆ ਸੀ ਤਾਂ ਸਾਡੇ ਕੋਲ ਪੁਲਿਸ ਹੈ ਸਾਡੇ ਕੋਲ ਜੁਡੀਸ਼ੀਅਲ ਕੋਰਟਸ ਨੇ ਸਾਡੇ ਕੋਲ ਜੇਲ੍ਹਾਂ ਨੇ ਤੁਸੀਂ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਟ੍ਰਾਇਲ ਕਰੋ ਉਸ ਨੂੰ ਬਣਦੀਆਂ ਧਾਰਾਵਾਂ ਲਾਓ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਵਿੱਚ ਰੱਖੋ ਤਾਂ ਕਿ ਉਹਨਾਂ ਦੇ ਮਾਪਿਓ ਉਹਨਾਂ ਦੇ ਪੇਰੈਂਟਸ ਜਿਹੜੇ ਮਿਲ ਸਕਣ ਔਰ ਟਾਡਾਂ ਤੇ ਯੁਵਾਪਾ ਦੇ ਐਨਸੀ ਇਹ ਤਾਂ ਅੱਜ ਦੇ ਵਿਸ਼ਵ ਦੇ ਵਿੱਚ ਕੋਈ ਦੁਨੀਆ ਦਾ ਕੋਈ ਦੇਸ਼ ਲਾਉਣ ਨੂੰ ਤਿਆਰ ਨਹੀਂਗਾ ਇਹ ਹਿਊਮਨ ਰਾਈਟਸ ਦੇ ਬਹੁਤ ਕੋਰ ਉਲੰਘਣਾ ਮੰਨੀ ਗਈ ਆ ਪਰ ਪੰਜਾਬ ਦੇ ਮੁੱਖ ਮੰਤਰੀ ਨੇ ਨਾ ਸਿਰਫ ਐਨਐਸਏ ਲਈ ਪਿਛਲੇ ਸਾਲ ਔਰ ਬਹੁਤ ਡਰਾਮਾ ਰਚਿਆ 6 7 ਪਿੰਡਾਂ ਦੀ ਪੁਲਿਸ ਐਡਾ ਮਗਰ ਚਾੜੀ ਜਿਵੇਂ ਕਿ ਪਤਾ ਨਹੀਂ ਕੌਣ ਕੀ ਕਰ ਗਿਆ ਵਾ ਹਾਲਾਂਕਿ ਭਾਈ ਅਮਰਿਤਪਾਲ ਸਿੰਘ ਦਾ ਜਿਹੜੀ ਕਾਰਗੁਜ਼ਾਰੀ ਆ ਜਿੰਨੇ ਮੋٹے ਤੌਰ ਤੇ ਇੱਕ ਤਾਂ ਉਹ ਅਮਰਤ ਦਾ ਪ੍ਰਚਾਰ ਕਰ ਰਿਹਾ ਸੀਗਾ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀਗਾ ਦੂਸਰਾ ਉਹ ਨਸ਼ੇ ਦੇ ਖਿਲਾਫ ਲੜਾਈ ਲੜ ਰਿਹਾ ਸੀਗਾ ਆ ਕੱਲ ਪਰਸੋਂ ਦਾ ਤੁਸੀਂ ਦੇਖ ਰਹੇ ਹੋ ਕਿ ਕੱਲੇ ਮੋਗੇ ਜ਼ਿਲ੍ਹੇ ਦੇ ਚਾ ਥੋੜੇ ਜਿਹੇ ਇਲਾਕੇ ਵਿੱਚ 14-15 ਨਸ਼ੇ ਦੇ ਨਾਲ ਮੌਤਾਂ ਹੋ ਗਈਆਂ ਤਾਂ ਪੰਜਾਬ ਸਰਕਾਰ ਤਾਂ ਨਸ਼ਾ ਕੰਟਰੋਲ ਕਰਨੀ ਪਾਰੀ ਤਾਂ ਇੱਕ ਆਦਮੀ ਪ੍ਰਚਾਰਕ ਦੇ ਤੌਰ ਤੇ ਜੇ ਕੋ ਕੰਮ ਕਰਦਾ ਸੀਗਾ ਤੁਸੀਂ ਉਹਨੂੰ ਫੜ ਕੇ ਐਨਐਸਏ ਲਾ ਕੇ ਅੰਦਰ ਦੇ ਦਿੱਤਾ ਵਾ ਔਰ ਇੱਥੇ ਹੀ ਬਸ ਨਹੀਂ ਇਹ ਇੱਕ ਲੋਕਾਂ ਦੇ ਫਤਵੇ ਦਾ ਵੀ ਤੁਸੀਂ ਅਪਮਾਨ ਕਰ ਰਹੇ ਹੋ ਜਿਸ ਢੰਗ ਦੇ ਨਾਲ ਹੁਣ ਰੀਸੈਂਟਲੀ ਲੋਕ ਸਭਾ ਦੇ ਵਿੱਚ ਭਾਈ ਅਮਰਿਤਪਾਲ ਸਿੰਘ ਨੂੰ 2 ਲੱਖ ਤੋਂ ਜ਼ਿਆਦਾ ਵੋਟਾਂ ਨੇ ਖਡੂਰ ਸਾਹਿਬ ਵੋਟਰਜ਼ ਨੇ ਜਿਤਾ ਕੇ ਭੇਜਿਆ ਪਾਰਲੀਮੈਂਟ ਵਿੱਚ ਇਹਦਾ ਮਤਲਬ ਇਹ ਆ ਕਿ ਅਸੀਂ ਸਹਿਮਤ ਨਹੀਂ ਜੋ ਪੰਜਾਬ ਸਰਕਾਰ ਨੇ ਉਹਦੇ ਤੇ ਐਨਐਸਏ ਲਾਈ ਆ ਅਸੀਂ ਉਸ ਦਾ ਵਿਰੋਧ ਕਰਦੇ ਆ ਅਸੀਂ ਭਾਈ ਅਮਰਿਤ ਸਿੰਘ ਅਮਰਿਤਪਾਲ ਸਿੰਘ ਦੇ ਹਾਮੀ ਆ ਜੋ ਉਹ ਨਸ਼ੇ ਦੇ ਖਿਲਾਫ ਪ੍ਰਚਾਰ ਕਰ ਰਿਹਾ ਸੀ ਜਾਂ ਸਿੱਖੀ ਦਾ ਪ੍ਰਚਾਰ ਕਰ ਰਿਹਾ ਸੀ ਉਹਨਾਂ ਨੇ ਉਹਦੇ ਤੇ ਮੋਰ ਲਾਈ ਆ ਪਰ ਤੁਸੀਂ 3-4 ਲੱਖ ਵੋਟਰਾਂ ਦਾ અપਮਾਨ ਕਰਕੇ ਆਪਣੀ ਹੈਂਕਰਡ ਵਿੱਚ ਦਿੱਲੀ ਦੇ ਕੈਨਤੇ ਦਿੱਲੀ ਦੀ ਕੇਂਦਰ ਸਰਕਾਰ ਦੇ ਕੈਨਤੇ ਉੱਥੋਂ ਦੇ ਹੋਮ ਡਿਪਾਰਟਮੈਂਟ ਦੇ ਕੈਨਤੇ ਤੁਸੀਂ ਜੋ ਹੈ ਉਹਨਾਂ ਨੂੰ ਇੱਕ ਵਾਰ ਫਿਰ ਉਹਨਾਂ ਦੀ ਮਿਆਦ ਜਿਹੜੀ ਆ ਸਾਰੇ ਐਨਐਸਏ ਦੇ ਜਿਹੜੇ ਡਿਟੈਂਸ਼ਨ ਆਰਡਰਸ ਨੇ ਉਹਨਾਂ ਦੀ ਵਧਾ ਕੇ ਕੋਈ ਅਖਬਾਰਾਂ ਨੇ ਲਿਖਿਆ ਵਾ ਕਿ 3 ਮਹੀਨੇ ਵਧਾਈ ਆ ਇਹ ਵੀ ਨਹੀਂ ਪਤਾ ਲੱਗਣ ਦੇ ਰਹੇ ਤੁਸੀਂ ਕਿ 3 ਮਹੀਨੇ ਵਧਾਈ ਆ ਕਿ ਸਾਲ ਵਧਾਈ ਆ ਕੁਝ ਅਖਬਾਰਾਂ ਲਿਖੀਆਂ ਨੇ ਕਿ ਤੁਸੀਂ ਸਾਲ ਇੱਕ ਵਧਾਈ ਆ ਔਰ ਅਗਰ ਇਸ ਤਰ੍ਹਾਂ ਨਾਲ ਤੁਸੀਂ ਇੱਕ ਸਾਲ ਵਧਾਈਆ ਤਾਂ ਇਹ ਮੈਂ ਸਮਝਦਾ ਕਿ ਥਿਸ ਇਜ਼ ਗ੍ਰੋਸ ਇਨਜਸਟਿਸ ਗ੍ਰੋਸ ਵਾਇਲੇਸ਼ਨ ਆਫ ਹਿਊਮਨ ਰਾਈਟਸ ਤੁਸੀਂ ਤੁਹਾਨੂੰ ਇਹ ਚਾਹੀਦਾ ਵਾ ਕਿ ਤੁਸੀਂ ਇਹਨਾਂ ਨੂੰ ਇਮੀਡੀਏਟਲੀ ਪਹਿਲੇ ਕਦਮ ਵੱਚੋ ਇਹਨਾਂ ਨੂੰ ਪੰਜਾਬ ਦੀਆਂ ਜੇਲਾਂ ਵਿੱਚ ਸ਼ਿਫਟ ਕੀਤਾ ਜਾਵੇ ਔਰ ਇਹਨਾਂ ਦਾ ਕੇਸ ਤੁਰੰਤ ਰਿਵਿਊ ਕਰਕੇ ਜਿਹੜੀ ਐਨਐਸਏ ਐਸ ਨੂੰ ਤੋੜਿਆ ਜਾਵੇ ਅਗਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਆਫੈਂਸ ਕੀਤਾ IPC ਦੇ ਧਾਰਾ ਦੇ ਤਹਿਤ ਤੁਹਾਡੇ ਕੋਲ ਸੈਕਸ਼ਨਸ ਅਵੇਲੇਬਲ ਨੇ ਤੁਸੀਂ ਚਾਹੇ 452 ਲਾਓ ਚਾਹੇ 307 ਲਾਓ ਚਾਹੇ ਤੁਸੀਂ ਕੋਈ ਹੋਰ ਸੈਕਸ਼ਨ ਲਾ ਕੇ ਉਸ ਨੂੰ ਪੰਜਾਬ ਦੇ ਵਿੱਚ ਟ੍ਰਾਇਲ ਕਰਕੇ ਪੰਜਾਬ ਦੀ ਜੇਲ੍ਹ ਵਿੱਚ ਰੱਖਿਆ ਜਾਵੇ ਅਵਲ ਤਾਂ ਕੋਈ ਬਹੁਤ ਜ਼ਿਆਦਾ ਵਾਇਲੈਂਸ ਹੋਇਆ ਨਹੀਂ ਸੀਗਾ ਔਰ ਬਿਨਾ ਕਿਸੇ ਵਾਇਲੈਂਸ ਤੋਂ ਬਿਨਾ ਕਿਸੇ ਭੰਨ ਤੋੜ ਤੋਂ ਕਿਸੇ ਜਾਨੀ ਮਾਲੀ ਨੁਕਸਾਨ ਤੋਂ ਕਿਸੇ ਨੂੰ ਇੰਨੀ ਹਜ਼ਾਰਾਂ ਕਿਲੋਮੀਟਰ ਦੂਰ ਰੱਖਣਾ ਬਹੁਤ ਵੱਡੀ ਗੱਲ ਇਹਦੇ ਮੁਕਾਬਲੇ ਤੇ ਕੰਗਣਾ ਰਣੌਤ ਨੇ ਕਿੰਨੀ ਭੈੜੀ ਸਟੇਟਮੈਂਟ ਦਿੱਤੀ ਆ ਕਿੰਨੀ ਅੱਗ ਲਾਈ ਹਿਮਾਚਲ ਪ੍ਰਦੇਸ਼ ਦੇ ਵਿੱਚ ਕਿੰਨਾ ਸਾਡਾ ਜਿਹੜੇ ਉੱਥੋਂ ਦੇ ਪੰਜਾਬੀ ਟੂਰਿਸਟ ਨੇ ਉਹਨਾਂ ਦਾ ਕਿੰਨਾ ਭਾਰੀ ਨੁਕਸਾਨ ਹੋ ਰਿਹਾ ਉਹਦੇ ਤੇ ਤਾਂ ਕੋਈ ਐਨਐਸਏ ਨਾ ਹਿਮਾਚਲ ਸਰਕਾਰ ਨੇ ਲਾਈ ਆ ਤੇ ਨਾ ਕੋਈ ਕੇਂਦਰ ਸਰਕਾਰ ਨੇ ਲਾਈ ਆ ਇਸੇ ਗੱਲ ਤੋਂ ਭਗਵੰਤ ਨੂੰ ਸਬਕ ਸਿੱਖਣਾ ਚਾਹੀਦਾ ਵਾ ਔਰ ਉਹਨੇ ਕੀ ਕਿਹਾ ਸੀਗਾ ਵੱਜਿਆ ਤਾਂ ਉਹਦੇ ਥੱਪੜ ਸੀਗਾ ਔਰ ਥੱਪੜੇ ਅਸਲੀ ਵੱਜਿਆ ਕਿਉਂਕਿ ਉਹ ਕਿਸਾਨਾਂ ਦਾ ਅਪਮਾਨ ਕਰਦੀ ਸੀ ਉਹਨਾਂ ਦੀਆਂ ਔਰਤਾਂ ਨੂੰ ਟੱਕੇ ਟੱਕੇ ਦੀਆਂ ਔਰਤਾ ਕਹਿੰਦੀ ਸੀ ਔਰ ਉਹਦੇ ਜਦੋਂ ਥੱਪੜ ਵੱਜਾ ਤੇ ਉਹਨੇ ਸਿੱਧੀ ਗੱਲ ਪੰਜਾਬ ਦੇ ਵਿੱਚ ਉਗਰਵਾਦ ਤੇ ਅਤੰਕਵਾਦ ਨਾਲ ਕਨੈਕਟ ਕਰਦੀ ਮਤਲਬ ਕਿ ਹਿਮਾਚਲ ਪ੍ਰਦੇਸ਼ ਦੇ ਲੋਕਾਂ ਨੂੰ ਪੜਕਾਇਆ ਔਰ ਉਸ ਪੜਕਾਓ ਦੇ ਵਿੱਚ ਆਣ ਕੇ ਤੁਸੀਂ ਦੇਖਿਆ ਕਿ ਹਿਮਾਚਲ ਵਿੱਚ ਬਹੁਤ ਬੁਰੀ ਤਰ੍ਹਾਂ ਨਾਲ ਸਾਡੇ ਪੰਜਾਬੀਆਂ ਦੇ ਨਾਲ ਉੱਥੇ ਵਿਵਹਾਰ ਹਿਮਾਚਲ ਵਿੱਚ ਕੀਤਾ ਗਿਆ ਪਰ ਉਹਦੇ ਤੇ ਤਾਂ ਕੋਈ ਐਨਐਸਸੀ ਨਹੀਂ ਹੈ ਔਰ ਇੱਥੇ ਬਸ ਨਹੀਂ ਅੱਜ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਇਦਾਂ ਦੇ ਨੇ ਬੜੇ ਜ਼ਿੰਮੇਵਾਰ ਵਿਅਕਤੀ ਨੇ ਕਈ ਚੁਣੇ ਹੋਏ ਲੋਕ ਨੇ ਕੋਈ ਆਰਐਸਐਸ ਦੇ ਵੱਡੇ ਲੀਡਰਸ ਨੇ ਉਹ ਤਾਂ ਸ਼੍ਰੀਆਮ ਹਿੰਦੂ ਰਾਸ਼ਟਰ ਦੀ ਗੱਲ ਕਰਦੇ ਨੇ ਉਹਨਾਂ ਤੇ ਵੀ ਕੋਈ ਐਨਐਸਏ ਨਹੀਂ ਲੱਗਦੀ ਤਾਂ ਕੇਵਲ ਚੁਣ ਕੇ ਪੰਜਾਬ ਦੇ ਵਿੱਚੋਂ ਇਹਨਾਂ ਨੌਜਵਾਨਾਂ ਦੇ ਉੱਤੇ ਐਨਐਸਏ ਲਾਉਣੀ ਇਹਦਾ ਮਤਲਬ ਕਿ ਨਾ ਸਿਰਫ ਤੁਸੀਂ ਆਪਣੀ ਕੌਮ ਦੇ ਨਾਲ ਗਦਾਰੀ ਕਰ ਰਹੇ ਹੋ ਆਪਣੇ ਸੂਬੇ ਦੇ ਲੋਕਾਂ ਨਾਲ ਗਦਾਰੀ ਕਰ ਰਹੇ ਹੋ ਬਲਕਿ ਤੁਸੀਂ ਇਹ ਆਪਣਾ ਹੋਮ ਡਿਪਾਰਟਮੈਂਟ ਜਿਹੜਾ ਹੈ ਉਹ ਕੰਪਲੀਟ ਸਰੈਂਡਰ ਵੀ ਕਰ ਰਹੇ ਹੋ ਕੇਂਦਰ ਸਰਕਾਰ ਦੇ ਹਵਾਲੇ ਕਿ ਅਸੀਂ ਤਾਂ ਇਦਾਂ ਹੀ ਅਸੀਂ ਜੋ ਤੁਸੀਂ ਕਹੋਗੇ ਅਸੀਂ ਤੁਹਾਡੇ ਅੱਖੇ ਜਿਸ ਨੂੰ ਮਰਜ਼ੀ ਫੜ ਕੇ ਅੰਦਰ ਦਿਆਂਗੇ ਔਰ ਵੈਸੇ ਵੀ ਪੰਜਾਬ ਦੇ ਵਿੱਚ ਬਹੁਤ ਖਤਰਨਾਕ ਝੂਠੇ ਪਰਚਾ ਦਾ ਦੌਰ ਚਲਾਇਆ ਭਗਵੰਤਪਾਨ ਨੇ ਔਰ ਉੱਥੇ ਕੇਜਰੀਵਾਲ ਨੂੰ ਤੇ ਭਗਵੰਤਪਾਨ ਮੋਦੀ ਨੂੰ ਕੋਸਦੇ ਨੇ ਕਿ ਈਡੀ ਔਰ ਸੀਬੀਆਈ ਦਾ ਦੁਰਉਪਯੋਗ ਹੋ ਰਿਹਾ ਤੇ ਉਹਦੋਂ ਤੋਂ ਬਾਅਦ ਤੁਸੀਂ ਪੰਜਾਬ ਦੇ ਵਿੱਚ ਆਪਣੇ ਆਪੋਨੈਂਟਸ ਨੇ ਜਿਹੜੇ ਚਾਹੇ ਉਹ ਕੋਈ ਸਿਆਸੀ ਵਿਰੋਧੀ ਨੇ ਚਾਹੇ ਉਹ ਕੋਈ ਐਕਟਿਵਿਸਟ ਨੇ ਚਾਹੇ ਉਹ ਝੂਟਾ ਹੈ ਚਾਹੇ ਉਹ ਪੰਨਾ ਸਿੱਧੂ ਹੈ ਚਾਹੇ ਉਹ ਲੱਖਾ ਸਦਾਨਾ ਹੈ ਚਾਹੇ ਕਾਂਗਰਸ ਦੇ ਦਰਜਨਾ ਲੀਡਰਾਂ ਦੇ ਉੱਤੇ ਤੁਸੀਂ ਇਦਾਂ ਦੇ ਪਰਚੇ ਦਰਜ ਕੀਤੇ ਜਿਹੜੇ ਕਿ ਸਾਫ਼ ਨਜ਼ਰ ਆਉਂਦਾ ਕਿ ਬਦਲਾਖੋਰੀ ਔਰ ਪੋਲਿਟੀਕਲ ਵੈਂਡੇਟਾ ਦੇ ਆ ਪੁਲਿਸ ਇਸ ਕਰਕੇ ਨਹੀਂ ਹੈ ਪੁਲਿਸ ਨਸ਼ੇ ਨੂੰ ਕੰਟਰੋਲ ਕਰਨ ਵਾਸਤੇ ਹੋਣੀ ਚਾਹੀਦੀ ਹੈ ਪੁਲਿਸ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਹੋਣੀ ਚਾਹੀਦੀ ਐਨੀਆਂ ਸੂਬੇ ਵਿੱਚ ਚੋਰੀਆਂ ਔਰ ਇਸ ਤਰ੍ਹਾਂ ਦੇ ਹਰਕਤਾਂ ਹੋ ਰਹੀਆਂ ਨੇ ਕਿ ਹਰ ਨਾਗਰਿਕ ਹਰ ਔਰਤ ਬੜੀ ਅਨਸੇਫ ਮਹਿਸੂਸ ਕਰਦੀ ਉੱਥੇ ਤਾਂ ਪੰਜਾਬ ਪੁਲਿਸ ਇਸਤੇਮਾਲ ਨਹੀਂ ਕੀਤੀ ਜਾ ਰਹੀ ਪਰੰਤੂ ਇਦਾਂ ਦੇ ਕਾਲੇ ਕਾਨੂੰਨ ਥੋਪ ਕੇ ਸਾਡੇ ਨੌਜਵਾਨਾਂ ਨੂੰ ਦੂਰ ਰੱਖਣਾ ਇਹ ਬਹੁਤ ਮਾੜੀ ਗੱਲ ਔਰ ਅਖੀਰ 'ਚ ਮੈਂ ਕਹਿਣਾ ਚਾਹਣਾ ਕਿ ਭਗਵੰਤ ਜੀ ਨੂੰ ਕਿ ਆ ਜਿਹੜਾ ਪਖੰਡ ਚਲਾਇਆ ਵਾ ਸ਼ਹੀਦ ਭਗਤ ਸਿੰਘ ਦੀ ਫੋਟੋ ਔਰ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਇਹਨੂੰ ਕਿਰਪਾ ਕਰਕੇ ਲਾ ਦਿਓ ਕਿਉਂਕਿ ਜੇ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ ਜਿਹੜਾ ਆਪ ਬਾਗੀ ਸੀ ਜਿਹੜਾ ਉਸ ਵਕਤ ਦੇ ਅੰਗਰੇਜ਼ ਸਾਮਰਾਜ ਦੇ ਖਿਲਾਫ ਲੜਦਾ ਸੀ ਕਿ ਉਹ ਅੱਜ ਐਨਐਸਏ ਦਾ ਮੁਦੇਈ ਹੁੰਦਾ ਕਿ ਉਸਨੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਲਾ ਕੇ ਤੇ ਡਿਬਰੂਗੜ ਸਾਹਮਨੀਆਂ ਜ਼ਿਲ੍ਹਿਆਂ ਵਿੱਚ ਉਹਨਾਂ ਨੂੰ ਭੇਜਣਾ ਸੀਗਾ ਇਹ ਮੇਰਾ ਸਵਾਲ ਹੈ ਤੇ ਜੇ ਬਾਬਾ ਸਾਹਿਬ ਉਮੇਦਕਰ ਜੀਂਦੇ ਹੁੰਦੇ ਜਿਹੜੇ ਕਿ ਬਹੁਤ ਡੈਮੋਕ੍ਰੇਟ ਸੀਗੇ ਜਿਨ੍ਹਾਂ ਨੇ ਸੰਵਿਧਾਨ ਘੜਿਆ ਜੇ ਉਹ ਅਗਰ ਜੀਂਦੇ ਹੁੰਦੇ ਤਾਂ ਉਹ ਟਾਡਾ ਤੇ ਯੁਵਾਪਾ ਤੇ ਐਨਐਸਏ ਵਰਕੇ ਕਾਲੇ ਕਾਨੂੰਨ ਲਾਉਂਦੇ ਆਪਣੇ ਲੋਕਾਂ ਦੇ ਉੱਤੇ ਪੰਜਾਬ ਦੇ ਬਸ ਇਸ ਗੱਲ ਦਾ ਮੈਨੂੰ ਜਵਾਬ ਚਾਹੀਦਾ ਵਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਇਦਾਂ ਦੀ ਸਰਕਾਰ ਤੋਂ ਬਚੋ ਇਹ ਆਪਣੇ ਨਹੀਂ ਗਏ ਇਹ ਕੰਪਲੀਟਲੀ ਇਹਨਾਂ ਦਾ ਦਿੱਲੀੋਂ ਸਰੈਂਡਰ ਆ ਔਰ ਜਿੰਨੀਆਂ ਨਿਯੁਕਤੀਆਂ ਜੋ ਕੁਝ ਪਿਛਲੇ ਨੌਕਰੀਆਂ ਗਈਆਂ ਸਭ ਗੈਰ ਪੰਜਾਬੀਆਂ ਨੂੰ ਦੇ ਕੇ ਇਹਨਾਂ ਨੇ ਪੰਜਾਬ ਦਾ ਬਹੁਤ ਨੁਕਸਾਨ ਕੀਤਾ ਵਾ ਔਰ ਕੇਵਲ ਛੁਟਕਲੇ ਕਿਕਲੀਆਂ ਤੇ ਹਾਸੋਹੀਣੀਆਂ ਗੱਲਾਂ ਅੱਜ ਤੁਸੀਂ ਦੇਖੋ ਮੈਂ ਨਸ਼ੇ ਤੇ ਫਿਰ ਦੁਬਾਰਾ ਆਉਣਾ ਬੜਾ ਸੀਰੀਅਸ ਇਸ਼ੂ ਆ ਔਰ ਅੱਜ 2 ਸਾਲ ਤੋਂ ਉੱਤੇ ਟਾਈਮ ਹੋ ਗਿਆ ਲੇਕਿਨ ਕਿਤੇ ਵੀ ਡਰੱਗਸ ਕੰਟਰੋਲ ਕਰਨ ਦਾ ਨਾਮ ਨਹੀਂ ਲੈ ਰਿਆ ਔਰ ਡਰੱਗਸ ਕੋਈ ਐਵੀ ਛੋਟੀ ਮੋਟੀ ਸਮੱਸਿਆ ਨਹੀਂ ਗਈ ਇਹ ਪੰਜਾਬ ਦੀ ਗਿਰਦੀ ਹੋਈ ਆਰਥਿਕ ਇਕਨੋਮੀ ਦੇ ਨਾਲ ਕਨੈਕਟਡ ਹੈ ਇਹ ਜਿਹੜੀ ਖੇਤੀ ਸਾਡੀ ਢੇ ਢੇਰੀ ਹੋ ਰਹੀ ਹੈ ਉਸ ਤੇ ਨਾਲ ਕਨੈਕਟਡ ਆ ਇਸ ਕਰਕੇ ਬੜੇ ਡੂੰਘੇ ਜੜਾ ਨੇ ਔਰ ਇਹਨੂੰ ਇਸ ਇਹਨੂੰ ਇਹਨੂੰ ਡਰੱਗਸ ਨੂੰ ਖਤਮ ਕਰਨ ਵਾਸਤੇ ਬਹੁਤ ਸੰਜੀਦਾ ਲੰਬੇ ਸਮੇਂ ਦੀ ਅਪਰੋਚ ਚਾਹੀਦੀ ਇਕੱਲੇ ਐਨਡੀਪੀਐਸ ਦੇ ਪਰਚੇ ਦਰਜ ਕਰਕੇ ਲੋਕਾਂ ਨੂੰ ਜੇਲ੍ਹਾਂ ਚੋਂ ਛੁੱਟ ਕੇ ਮੈਂ ਸਮਝਦਾ ਕਿ ਡਰੱਗਸ ਕੰਟਰੋਲ ਨਹੀਂ ਹੋ ਸਕਦੇ ਪਰ ਫਿਰ ਮੈਂ ਦੁਬਾਰਾ ਅੱਜ ਕਹੂੰਗਾ ਮੇਰੀ ਮੰਗ ਆ ਕਿ ਜਿਹੜੀ ਐਨਐਸਏ ਦਾ ਵਾਅਦਾ ਕੀਤਾ ਗਿਆ ਉਹ ਖਤਮ ਕੀਤਾ ਜਾਵੇ ਐਨਐਸਏ ਤੋੜ ਕੇ ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਜਿੰਨੇ ਸਾਥੀ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ ਤਾਂ ਕਿ ਉਹ ਪਾਰਲੀਮੈਂਟ ਵਿੱਚ ਜਾ ਕੇ ਆਪਣੀ ਸੋਚ ਉੱਕ ਸਕਣ ਅਗਰ ਤੁਹਾਨੂੰ ਮੇਰੀ ਗੱਲਾਂ achiyan theek ਲੱਗੀਆਂ ਤਾਂ ਕਿਰਪਾ ਕਰਕੇ ਵਰਤਵਾਤ ਇਹਨਾਂ ਨੂੰ ਆਪਣੇ ਸਰਕਲ ਦੇ ਵਿੱਚ ਸ਼ੇਅਰ ਕਰਨਾ ਤੁਹਾਡਾ ਸਾਰਿਆਂ ਦਾ ਜੋੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ